ਚੌਧਰੀ ਮਦਨ ਲਾਲ ਬੱਗਾ ਜੀ ਜਿੰਦਾਬਾਦ! ਤੇਜਿੰਦਰ ਸਿੰਘ ਰਾਜਾ ਜੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਜਿੱਤੂਗਾ ਵੀ ਜਿੱਤੂਗਾ।
ਔਰ ਮੈਂ ਤਾਂ ਹੈਰਾਨ ਹੋ ਗਿਆ ਸੁਣ ਕੇ ਕਿ ਇਹੋ ਜਿਹੀ ਬੇਟੀ ਜਿਸ ਨੇ ਆਮ ਆਦਮੀ ਪਾਰਟੀ ਦੇ ਬਾਰੇ ਔਰ ਖਾਸ ਤੌਰ ਤੇ 2 ਸਾਲ ਪਹਿਲੇ ਤੁਸੀਂ ਲੋਕਾਂ ਨੇ ਇੱਕ ਪਿਆਰ, ਇੱਕ ਆਸ਼ੀਰਵਾਦ ਦਿੱਤਾ ਸੀ। ਉਹ ਆਸ਼ੀਰਵਾਦ ਦੇ ਵਿੱਚ ਤੁਸੀਂ ਜੋ ਡਿਊਟੀ ਲਗਾਈ ਸੀ ਮੇਰੀ ਇਸ ਹਲਕੇ ਦੀ, ਉਸ ਨੂੰ ਬਾਖੂਬੀ ਨਿਭਾਉਣ ਦੇ ਵਿੱਚ, ਕਿਉਂਕਿ ਸਭ ਤੋਂ ਵੱਡਾ ਸਾਥ ਤੁਹਾਡਾ ਰਿਹਾ। ਤੁਸੀਂ ਲੋਕਾਂ ਨੇ ਬਹੁਤ ਸਾਥ ਦਿੱਤਾ। ਤੁਹਾਡਾ ਇੱਕ ਇੱਕ ਕਦਮ ਮੇਰੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਇਸ ਡਿਵੈਲਪਮੈਂਟ ਸਾਥ ਦਿੱਤਾ ਹੈ, ਕਿਉਂਕਿ ਡਿਵੈਲਪਮੈਂਟ ਤੋਂ ਤਕਰੀਬਨ 30-35 ਸਾਲ ਤੋਂ ਸਾਡਾ ਹਲਕਾ ਵਾਂਝਾ ਸੀ। ਸਾਡੇ ਹਲਕੇ ਨੂੰ ਡਿਵੈਲਪਮੈਂਟ ਨਹੀਂ ਸੀ ਮਿਲ ਰਹੀ। ਲੋਕਾਂ ਨੇ ਤਦੇ ਬਦਲਾਅ ਕੀਤਾ ਸੀ। ਤੁਸੀਂ ਦੇਖਦੇ ਸੀ ਪਿਛਲੇ 6 ਟਰਮਾਂ, 7 ਟਰਮਾਂ ਤੋਂ ਜਿਹੜੇ ਸਾਡੇ ਕੈਂਡੀਡੇਟ ਸੀ, ਵੋਟਾਂ ਪੈਣ ਤੱਕ ਹੀ 2, 4, 5 ਦਿਨ ਤੁਹਾਨੂੰ ਦਰਸ਼ਨ ਦਿੰਦੇ ਸੀ। ਇਦਾਂ ਹੀ ਹੈ ਨਾ ਜੀ? ਅੱਜ ਮੇਰੇ ਹਲਕੇ 'ਚ ਕ੍ਰਿਸ਼ਨਾ ਨਗਰ ਦੇ ਵਿੱਚ ਅੱਜ ਸਾਡੇ ਲੋਕ ਸਭਾ ਹਲਕੇ ਦੇ ਕੈਂਡੀਡੇਟ ਅਸ਼ੋਕ ਪ੍ਰਸ਼ਰ ਪੱਪੀ ਜੀ ਲੋਕਾਂ ਨੂੰ ਅਪੀਲ ਕਰਨ ਵਾਸਤੇ ਔਰ ਖਾਸ ਤੌਰ ਤੇ ਜੋ ਇਲੈਕਸ਼ਨ ਦੀ ਮੁਹਿੰਮ ਚੱਲ ਰਹੀ ਹੈ, ਉਸ ਦੇ ਬਾਰੇ ਲੋਕਾਂ ਨੂੰ ਮਿਲਣ ਵਾਸਤੇ ਆਏ ਸੀ। ਔਰ ਲੋਕਾਂ ਨੇ ਬਹੁਤ ਭਰਵਾਂ ਸਵਾਗਤ ਔਰ ਖਾਸ ਤੌਰ ਤੇ ਇੰਨਾ ਪਿਆਰ ਸਤਿਕਾਰ ਦਿੱਤਾ ਹੈ, ਮੈਂ ਲੋਕਾਂ ਦਾ ਧੰਨਵਾਦ ਕਰਦਾ। ਆਸ ਹੈ ਕਿ 1 ਜੂਨ ਨੂੰ ਜਿਹੜੀ ਇੱਕ ਇੱਕ ਵੋਟ ਹੈ ਜਿਹੜੀ ਮੇਰੇ ਹਲਕੇ ਦੀ, ਇਹ ਝਾੜੂ ਦਾ ਬਟਨ ਦਬਾ ਕੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਅਸ਼ੋਕ ਪ੍ਰਸ਼ਰ ਪੱਪੀ ਨੂੰ ਲੋਕ ਸਭਾ 'ਚ ਭੇਜਣਗੇ। ਔਰ ਆਸ ਹੈ ਕਿ ਲੋਕਾਂ ਦਾ ਜੋ ਪਿਆਰ ਸਤਿਕਾਰ ਮਿਲ ਰਿਹਾ, ਉਹ ਦਿਨ ਦੂਰ ਨਹੀਂ ਕਿ ਜਿਹੜਾ ਇਲੈਕਸ਼ਨ ਇੱਕ ਤਰਫਾ ਇਲੈਕਸ਼ਨ ਹੋਏਗਾ।
ਲੱਗਦਾ ਨਹੀਂ ਲੋਕਾਂ ਵੀ ਕਿੰਨਾ ਪਿਆਰ ਕਰ ਰਹੇ, ਦੇਖੋ ਲੋਕੀ।
ਬਹੁਤ ਲੋਕ ਪਿਆਰ, ਦੇਖੋ ਨਾ, ਟਾਈਮ 10 ਵੱਜ ਗਏ, ਲੋਕ ਸਾਰੇ ਘਰਾਂ ਨੂੰ ਛੱਡ ਕੇ ਬਾਹਰ ਸੜਕਾਂ ਤੇ ਬੈਠੇ। ਪਿਆਰ ਦਾ ਇਹ ਪਿਆਰ ਹੀ ਹੈ। ਔਰ ਖਾਸ ਤੌਰ ਤੇ 2 ਸਾਲ ਦੀ ਜਿਹੜੀ ਡਿਵੈਲਪਮੈਂਟ ਹੈ, ਉਹ ਲੋਕਾਂ ਦੇ ਵਿੱਚ ਹੈ। ਲੋਕਾਂ ਨੂੰ ਪਤਾ ਕਿ ਡਿਵੈਲਪਮੈਂਟ 35-40 ਸਾਲ ਤੋਂ ਕਿਤੇ ਡਿਵੈਲਪਮੈਂਟ ਹੋਈ ਨਹੀਂ ਸੀ, ਹੁਣ ਡਿਵੈਲਪਮੈਂਟ ਹੋਣ ਜਾ ਰਹੀ ਹੈ।
ਠੀਕ ਹੈ ਜੀ, thank you. Aam Aadmi party, ਕੀ ਕਹਿਣਾ ਚਾਹੋਗੇ ਅੱਜ?
ਇਹ ਚੌਧਰੀ ਮਦਨ ਲਾਲ ਬੱਗੇ ਦੇ ਅੱਜ ਕੰਮਾਂ ਨੂੰ ਦੇਖੋ, ਅੱਜ ਰਾਤ ਦਾ ਕਿੰਨਾ ਲੰਬਾ ਸਮਾਂ ਹੋ ਗਿਆ। ਮੇਰੀਆਂ ਭੈਣਾਂ ਬਹੁਤ ਵੱਡੀ ਗਿਣਤੀ 'ਚ, ਮੇਰੇ ਵੀਰ, ਬਜ਼ੁਰਗ, ਬੱਚੇ ਆ ਸਾਰੇ ਅੱਜ ਬੈਠੇ। ਮੇਰੇ 3 ਘੰਟੇ, ਹਾਲਾਂਕਿ ਮੈਂ ਲੇਟ ਆਇਆ ਵਾਂ, ਪਰ ਲੋਕਾਂ ਦਾ ਜਿਹੜਾ ਪਿਆਰ ਆ ਬੱਗੇ ਦੇ ਪ੍ਰਤੀ, ਉਹ ਅੱਜ ਆ ਦੇਖਣ ਨੂੰ ਮਿਲਦਾ ਵਾ, ਕਿਉਂਕਿ ਇਹ ਲੋਕ ਕੰਮ ਕੀਤਾ ਅਸੀਂ ਲੋਕਾਂ ਨੇ, ਅਸੀਂ ਲੋਕਾਂ 'ਚ ਵਿਚਰੇ ਹੋਏ ਹਾਂ, ਤਾਂ ਹੀ ਕੋਈ ਸਮਾਂ ਦਿੰਦਾ ਜੇ ਅਸੀਂ ਇਹਨਾਂ ਲਈ ਸਮਾਂ ਦਿੱਤਾ ਵਾ। ਅੱਜ ਇਸ ਕਰਕੇ ਮੈਂ ਚੌਧਰੀ ਮਦਨ ਲਾਲ ਬੱਗਾ ਜੀ ਦੇ ਇਲਾਕੇ 'ਚ ਆਇਆ ਵਾਂ, ਬਹੁਤ ਪਿਆਰ ਮਿਲਿਆ ਔਰ ਮੈਨੂੰ ਉਮੀਦ ਆ ਵੀ ਇਸ ਵਾਰਡ ਦੇ ਵਿੱਚੋਂ ਸਭ ਨਾਲੋਂ ਵੱਧ ਮੈਨੂੰ ਪਿਆਰ ਮਿਲੂਗਾ।
ਇਹ ਗਿੱਦੜਬਾਹੇ ਤੋਂ ਰਾਜਾ ਵੜਿੰਗ ਲੁਧਿਆਣੇ ਆ ਗਿਆ, ਉਹਦੇ ਬਾਰੇ ਕੀ ਕਹਿਣਾ?
ਦੇਖੋ, ਹੁਣ ਕਹਿਣ ਦੀ ਗੱਲ ਆ, ਲੁਧਿਆਣੇ ਕੋਈ ਹੈ ਨਹੀਂ ਕਾਂਗਰਸੀ? 50 ਲੱਖ ਦੀ ਆਬਾਦੀ ਦਾ ਸ਼ਹਿਰ ਆ, ਇੱਕ ਬੰਦਾ ਨਹੀਂ ਮਿਲਿਆ ਕਾਂਗਰਸ ਨੂੰ ਕੈਂਡੀਡੇਟ ਖੜ੍ਹਾ ਕਰਨ ਲਈ। ਆ ਜ਼ਮੀਨ ਨਾਲ ਜੁੜੇ ਹੋਏ ਤੁਹਾਡੇ ਵਿੱਚ ਆਏ ਆ, ਜ਼ਮੀਨ ਨਾਲ ਜੁੜ ਕੇ ਕੰਮ ਕਰਾਂਗੇ ਲੋਕਾਂ ਦੇ।
ਕਿੱਦਾਂ ਦਾ ਪਿਆਰ ਮਿਲ ਰਿਹਾ? ਦੇਖੋ, ਅੱਜ ਵੀ ਦੇਖਣ ਨੂੰ ਦੇਖ ਰਿਹਾ ਵੀ।
ਬਹੁਤ ਪਿਆਰ ਮਿਲਦਾ। ਇਹ ਮੇਰੇ ਲੁਧਿਆਣੇ ਦੀ ਜਨਤਾ ਮੇਰਾ ਨਾਮ ਪੱਪੀ ਆ, ਪਿਆਰ ਨਾਲ ਮੈਨੂੰ ਸਾਰੇ ਪਿਆਰ ਕਰਦੇ ਆ ਪੱਪੀ ਨੂੰ।
ਠੀਕ ਹੈ, ਧੰਨਵਾਦ।
ਜੀ, ਕੀ ਕਹਿਣਾ ਚਾਹੋਗੇ ਅੱਜ ਦੀ ਜਿਹੜੀ ਬੈਠਕ ਸੀ ਅੱਜ? ਹਾਂਜੀ ਬਾਈ।
ਸਭ ਤੋਂ ਪਹਿਲਾਂ ਜੀ ਮੈਂ ਫਤਿਹ ਅਰਜ਼ ਕਰਦਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ। ਅੱਜ ਜਿਹੜੀ ਵਾਰਡ ਨੰਬਰ 91 ਦੇ ਵਿੱਚ ਮੀਟਿੰਗ ਕੀਤੀ ਗਈ ਹੈ, ਉਹ ਸਾਡੇ ਬਹੁਤ ਹੀ ਸਤਿਕਾਰਯੋਗ MLA ਚੋਧਰੀ ਮਦਨ ਲਾਲ ਬੱਗਾ ਜੀ ਦੀ ਅਗਵਾਈ ਹੇਠ ਕੀਤੀ ਗਈ ਹੈ। ਅੱਜ ਉਹਨਾਂ ਦੇ ਨਾਲ ਸਾਡੇ ਭਗਵੰਤ ਸਿੰਘ ਮਾਨ ਜੀ ਨੇ, ਜੋ ਕਿ ਲੁਧਿਆਣੇ ਦੇ ਉਮੀਦਵਾਰ ਲੋਕ ਸਭਾ ਦੀ ਟਿਕਟ ਦੇ ਕੇ ਪੱਪੀ ਭਾਜੀ ਨੂੰ ਨਿਵਾਜਿਆ ਹੈ, ਤੇ ਅੱਜ ਉਹਨਾਂ ਦਾ ਵੀ ਇੱਥੇ ਆਏ ਦਾ ਮੈਂ ਦਿਲੋਂ ਧੰਨਵਾਦ ਕਰਦਾ ਹਾਂ ਤੇ ਉਹਨਾਂ ਨੂੰ ਵਿਸ਼ਵਾਸ ਦਿਵਾਨਾ ਕਿ ਇਸ ਵਾਰਡ ਨੰਬਰ 91 ਦੇ ਵਿੱਚ ਅਸੀਂ ਬਹੁਮਤ ਲੀਡ ਤੋਂ ਵੋਟ ਲੈ ਕੇ ਜਾਵਾਂਗੇ ਤੇ ਕੱਲੀ ਕੱਲੀ ਵੋਟ ਜਿਹੜੀ ਆਮ ਆਦਮੀ ਪਾਰਟੀ ਨੂੰ ਭੁਗਤਾਵਾਂਗੇ। ਤਾਂ ਤੁਸੀਂ ਤਾਂ ਬਾਕੀ ਭਲੀ ਭਾਂਤੀ ਜਾਣਦੇ ਹੀ ਹੋ, ਤੁਸੀਂ ਅੱਜ ਮੌਕੇ ਤੇ ਸੀਗੇ। ਅੱਜ ਮਾਤਰ ਸ਼ਕਤੀ ਭੈਣਾਂ ਭਰਾਵਾਂ ਦਾ ਇੰਨਾ ਕੁ ਇਕੱਠ ਸੀਗਾ ਜੋ ਤੁਸੀਂ ਦੇਖਿਆ ਹੀ ਹੈ। ਤੇ ਅੱਜ ਪੱਪੀ ਪ੍ਰੈਸ਼ਰ ਜੀ ਨੇ ਮੇਰੇ ਖਿਆਲ 8 ਤੋਂ 10 ਮੀਟਿੰਗਾਂ ਕੀਤੀਆਂ ਨੇ। ਹਰ ਮੀਟਿੰਗ ਦੇ ਵਿੱਚ ਉਹਨਾਂ ਨੂੰ ਵਧੀਆ ਹੁੰਗਾਰਾ ਮਿਲ ਰਿਹਾ, ਵਧੀਆ ਰਿਸਪੌਂਸ ਮਿਲ ਰਿਹਾ, ਲੋਕੀ ਉਹਨਾਂ ਨਾਲ ਖੜ੍ਹੇ ਨੇ। ਅੱਜ ਜਿੱਥੇ ਵੀ ਜਾਂਦੇ ਨੇ ਪੱਪੀ ਪੱਪੀ ਹੋਈ ਪਈ ਹੈ। ਤੇ ਮੈਂ ਵੀ ਆਪਣੇ ਵੱਲੋਂ ਵਿਸ਼ਵਾਸ ਦਿਵਾਨਾ ਜੀ, ਹਰ ਵਾਰਡ ਦੀ ਇੱਕ ਇੱਕ ਵੋਟ ਘਰੋਂ ਕੱਢ ਕੇ ਮਾਤਾ ਭੈਣਾਂ ਦੇ ਹੱਥ ਜੋੜ ਕੇ ਉਹਨਾਂ ਨੂੰ ਕੰਮਾਂ ਦਾ ਚਾਨਣ ਕਰਾ ਕੇ ਕੱਲੀ ਕੱਲੀ ਵੋਟ ਆਮ ਆਦਮੀ ਪਾਰਟੀ ਨੂੰ ਦਵਾਂਗਾ।
ਵਿਕਾਸ ਦੀ ਗੱਲ ਕਰੀਏ, ਵਿਕਾਸ ਦੇ ਕੰਮ ਕਿੱਦਾਂ ਦੇ ਹੋ ਚੁੱਕੇ?
ਵਿਕਾਸ ਦੇ ਕੰਮ ਜੀ ਸਾਡੇ ਵਾਰਡ ਨੰਬਰ 91 ਦੇ ਵਿੱਚ ਹੀ ਦੇਖਿਆ ਜਾਵੇ ਕਿ ਸਾਡੇ ਵਾਰਡ ਦੀਆਂ ਸਾਰੀਆਂ ਗਲੀਆਂ ਤਕਰੀਬਨ ਬਣ ਚੁੱਕੀਆਂ ਨੇ। ਸੀਵਰੇਜ ਜਿਹੜੀਆਂ ਪਾਈਪਾਂ 4 ਇੰਚ ਸੀ, ਉਹ ਵੀ ਪਟਾ ਕੇ ਬੱਗਾ ਜੀ ਨੇ 12 ਇੰਚੀ ਪਾਈਆਂ ਨੇ ਤੇ ਹਾਰਵੈਸਟਿੰਗ ਪਾਈਪਾਂ ਹੋ ਗਈਆਂ, ਡਿਸਪੋਜ਼ਲਾਂ ਹੋ ਗਈਆਂ, ਨਾਲੇ ਨਾਲ ਨਾਲ ਨਵੀਂ ਸੜਕ ਦਾ ਵਿਕਾਸ ਹੋ ਰਿਹਾ ਹੈ ਤੇ ਨਾਲੇ ਨਾਲ ਨਾਲ ਜੋ ਉਹਨਾਂ ਤੁਸੀਂ ਦੇਖੀ ਗਿਆ, ਸੁਣਿਆ ਹੀ ਹੈ ਸਪੀਚ ਦੇ ਵਿੱਚ, ਲੋਕੀ ਕਹਿੰਦੇ ਕਿ ਜੇ ਉਹਨਾਂ ਨੇ ਵਿਕਾਸ ਕਰਤਾ, ਲਾਈਟਿੰਗ ਲਵਾਤੀ ਹੈ, ਐਂ ਲੱਗਦਾ ਕਿ ਇਹ ਖਜੂਰ ਦੇ ਪੇੜ ਲੱਗੇ ਹੋਏ ਨੇ।